ਹੈਪੇਟਾਈਟਸ ਏ ਲੀਵਰ ਦੀ ਇੱਕ ਅਜਿਹੀ ਬਿਮਾਰੀ ਹੈ ਜੋ ਬਹੁਤ ਤੇਜ਼ੀ ਨਾਲ ਫੈਲਦੀ ਹੈ ਅਤੇ ਹੈਪੇਟਾਈਟਸ ਏ ਨਾਂ ਦੇ ਇੱਕ ਵਾਇਰਸ ਕਰਕੇ ਹੁੰਦੀ ਹੈ। ਇਹ ਵਾਇਰਸ ਲੀਵਰ ਵਿੱਚ ਸੋਜ ਪੈਦਾ ਕਰਦਾ ਹੈ, ਪਰ ਚੰਗੀ ਗੱਲ ਇਹ ਹੈ ਕਿ ਇਹ ਬਿਮਾਰੀ ਆਮ ਤੌਰ ਤੇ ਥੋੜ੍ਹੇ ਟਾਈਮ ਲਈ ਹੀ ਰਹਿੰਦੀ ਹੈ। ਇਹ ਹੈਪੇਟਾਈਟਸ ਬੀ ਜਾਂ ਸੀ ਵਰਗੀ ਨਹੀਂ ਹੈ ਜੋ ਲੰਬਾ ਟਾਈਮ ਚੱਲਦੀਆਂ ਹਨ। ਹੈਪੇਟਾਈਟਸ ਏ ਵਾਲੇ ਜ਼ਿਆਦਾਤਰ ਲੋਕ ਪੂਰੀ ਤਰ੍ਹਾਂ ਠੀਕ ਹੋ ਜਾਂਦੇ ਹਨ ਅਤੇ ਉਹਨਾਂ ਦੇ ਲੀਵਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਕਾਰਨਾਂ ਦੇ ਬਾਰੇ ਅਤੇ ਇਹ ਕਿਵੇਂ ਫੈਲਦਾ ਹੈ ਇਹਦੇ ਬਾਰੇ। ਹੈਪੇਟਾਈਟਸ ਏ ਪੋਟੀ ਦੇ ਰਾਹੀਂ ਫੈਲਦਾ ਹੈ। ਇਸ ਦਾ ਮਤਲਬ ਹੈ ਕਿ ਵਾਇਰਸ ਉਦੋਂ ਫੈਲਦਾ ਹੈ ਜਦੋਂ ਕੋਈ ਵਿਅਕਤੀ ਕਿਸੇ ਬਿਮਾਰ ਬੰਦੇ ਦੀ ਥੋੜ੍ਹੀ ਜਿਹੀ ਪੋਟੀ ਨਿਗਲ ਲੈਂਦਾ ਹੈ। ਇਹ ਉਦੋਂ ਹੁੰਦਾ ਹੈ ਜਦੋਂ ਕੋਈ ਵਿਅਕਤੀ ਵਾਇਰਸ ਵਾਲਾ ਗੰਦਾ ਖਾਣਾ ਖਾਂਦਾ ਹੈ ਜਾਂ ਗੰਦਾ ਪਾਣੀ ਪੀਂਦਾ ਹੈ। ਇਹ ਖਾਸ ਤੌਰ ਤੇ ਉਹਨਾਂ ਦੇਸ਼ਾਂ ਵਿੱਚ ਆਮ ਹੁੰਦਾ ਹੈ ਜਿੱਥੇ ਸਫਾਈ ਦਾ ਪ੍ਰਬੰਧ ਠੀਕ ਨਹੀਂ ਹੈ। ਇਹ ਬਿਮਾਰੀ ਕਿਸੇ ਬਿਮਾਰ ਬੰਦੇ ਦੇ ਨੇੜੇ ਹੋਣ ਨਾਲ ਵੀ ਫੈਲ ਸਕਦੀ ਹੈ, ਜਿਵੇਂ ਕਿ ਕਿਸੇ ਬਿਮਾਰ ਬੰਦੇ ਨਾਲ ਇੱਕੋ ਘਰ ਵਿੱਚ ਰਹਿਣਾ, ਉਹਦੀ ਦੇਖਭਾਲ ਕਰਨਾ ਜਾਂ ਉਹਦੇ ਨਾਲ ਸਰੀਰਕ ਸੰਬੰਧ ਬਣਾਉਣਾ। ਇਹ ਬਿਮਾਰੀ ਉਦੋਂ ਵੀ ਫੈਲਦੀ ਹੈ ਜਦੋਂ ਕੋਈ ਬਿਮਾਰ ਬੰਦਾ ਟਾਇਲਟ ਜਾਣ ਤੋਂ ਬਾਅਦ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਹੀਂ ਧੋਂਦਾ ਅਤੇ ਫਿਰ ਉਹੀ ਗੰਦੇ ਹੱਥਾਂ ਦੀ ਵਰਤੋਂ ਦੂਜਿਆਂ ਲਈ ਖਾਣਾ ਬਣਾਉਣ ਲਈ ਕਰਦਾ ਹੈ। ਹੁਣ ਗੱਲ ਕਰਦੇ ਹਾਂ ਹੈਪੇਟਾਈਟਸ ਏ ਦੇ ਲੱਛਣਾਂ ਦੇ ਬਾਰੇ। ਇੱਕ ਵਾਰੀ ਜਦੋਂ ਵਾਇਰਸ ਸਰੀਰ ਵਿੱਚ ਵੜ ਜਾਂਦਾ ਹੈ ਤਾਂ ਬਿਮਾਰੀ ਦੀਆਂ ਨਿਸ਼ਾਨੀਆਂ ਦੋ ਤੋਂ ਛੇ ਹਫ਼ਤਿਆਂ ਬਾਅਦ ਦਿਸਣ ਲੱਗ ਪੈਂਦੀਆਂ ਹਨ। ਹਾਲਾਂਕਿ ਇਹ ਜ਼ਰੂਰੀ ਨਹੀਂ ਹੈ ਕਿ ਹਰ ਕਿਸੇ ਦੇ ਵਿੱਚ ਇਹ ਨਿਸ਼ਾਨੀਆਂ ਦਿਸਣ, ਖਾਸ ਕਰਕੇ ਛੋਟੇ ਬੱਚਿਆਂ ਵਿੱਚ ਕੋਈ ਨਿਸ਼ਾਨੀ ਨਹੀਂ ਵੀ ਦਿਖਾਈ ਦੇ ਸਕਦੀ। ਇਹਦੀਆਂ ਨਿਸ਼ਾਨੀਆਂ ਹੁੰਦੀਆਂ ਹਨ ਥਕਾਵਟ ਅਤੇ ਇੱਕਦਮ ਤਾਕਤ ਘਟ ਜਾਣੀ, ਜੀ ਕੱਚਾ ਹੋਣਾ ਅਤੇ ਉਲਟੀਆਂ ਆਉਣੀਆਂ, ਢਿੱਡ ਵਿੱਚ ਦਰਦ ਜਾਂ ਤਕਲੀਫ ਹੋਣੀ, ਖਾਸ ਕਰਕੇ ਲੀਵਰ ਦੇ ਕੋਲ ਉੱਪਰ ਸੱਜੇ ਪਾਸੇ, ਭੁੱਖ ਮਰ ਜਾਣੀ, ਹਲਕਾ ਬੁਖਾਰ ਆਉਣਾ, ਗਾੜ੍ਹੇ ਰੰਗ ਦਾ ਪਿਸ਼ਾਬ ਆਉਣਾ, ਮਿੱਟੀ ਵਰਗੇ ਰੰਗ ਦੀ ਜਾਂ ਭੂਰੇ ਰੰਗ ਦੀ ਪੋਟੀ ਆਉਣੀ, ਜੋੜਾਂ ਵਿੱਚ ਦਰਦ ਹੋਣਾ, ਪੀਲੀਆ ਹੋਣਾ ਅਤੇ ਬਹੁਤ ਜ਼ਿਆਦਾ ਖਾਰਸ਼ ਹੋਣੀ, ਖਾਜ ਹੋਣੀ। ਆਓ ਹੁਣ ਇਸ ਬਿਮਾਰੀ ਨਾਲ ਹੋਣ ਵਾਲੀਆਂ ਹੋਰ ਮੁਸ਼ਕਲਾਂ ਬਾਰੇ ਗੱਲ ਕਰੀਏ। ਹਾਲਾਂਕਿ ਇਹ ਬਿਮਾਰੀ ਜ਼ਿਆਦਾਤਰ ਮਾਮਲਿਆਂ ਵਿੱਚ ਆਪਣੇ ਆਪ ਠੀਕ ਹੋ ਜਾਂਦੀ ਹੈ, ਪਰ ਕਈ ਵਾਰੀ ਇਹ ਇੱਕ ਗੰਭੀਰ ਪਰ ਘੱਟ ਹੋਣ ਵਾਲੀ ਮੁਸ਼ਕਲ ਪੈਦਾ ਕਰ ਸਕਦੀ ਹੈ, ਜੋ ਹੈ ਲੀਵਰ ਦਾ ਇੱਕਦਮ ਕੰਮ ਕਰਨਾ ਬੰਦ ਕਰ ਦੇਣਾ। ਇਸ ਦਾ ਮਤਲਬ ਹੈ ਕਿ ਲੀਵਰ ਪੂਰੀ ਤਰ੍ਹਾਂ ਫੇਲ ਹੋ ਜਾਂਦਾ ਹੈ, ਜੋ ਕਿ ਜਾਨਲੇਵਾ ਹੋ ਸਕਦਾ ਹੈ। ਇਸ ਲਈ ਫੌਰਨ ਹਸਪਤਾਲ ਦਾਖਲ ਹੋਣ ਦੀ ਲੋੜ ਪੈਂਦੀ ਹੈ ਅਤੇ ਗੰਭੀਰ ਮਾਮਲਿਆਂ ਵਿੱਚ ਲੀਵਰ ਬਦਲਣ ਦੀ ਲੋੜ ਪੈ ਸਕਦੀ ਹੈ। ਇਹ ਗੰਭੀਰ ਮੁਸ਼ਕਲ ਅਕਸਰ ਵੱਡੀ ਉਮਰ ਦੇ ਲੋਕਾਂ ਜਾਂ ਉਹਨਾਂ ਲੋਕਾਂ ਵਿੱਚ ਹੁੰਦੀ ਹੈ ਜਿਨ੍ਹਾਂ ਨੂੰ ਪਹਿਲਾਂ ਹੀ ਲੀਵਰ ਦੀ ਕੋਈ ਪੁਰਾਣੀ ਬਿਮਾਰੀ ਹੁੰਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾਵੇ। ਹੈਪੇਟਾਈਟਸ ਏ ਤੋਂ ਬਚਣ ਦੇ ਦੋ ਮੁੱਖ ਅਤੇ ਬਹੁਤ ਅਸਰਦਾਰ ਤਰੀਕੇ ਹਨ। ਪਹਿਲਾ ਹੈ ਟੀਕਾ ਲਗਵਾਉਣਾ ਅਤੇ ਦੂਜੀ ਹੈ ਚੰਗੀ ਸਾਫ਼ ਸਫਾਈ ਰੱਖਣਾ। ਹੈਪੇਟਾਈਟਸ ਏ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਟੀਕਾ ਲਗਵਾਉਣਾ ਹੈ। ਇਹ ਟੀਕਾ ਸੁਰੱਖਿਅਤ ਅਤੇ ਬਹੁਤ ਅਸਰਦਾਰ ਹੁੰਦਾ ਹੈ। ਇਹ ਆਮ ਤੌਰ ਤੇ ਛੇ ਤੋਂ ਬਾਰਾਂ ਮਹੀਨਿਆਂ ਦੇ ਫਰਕ ਤੇ ਦੋ ਟੀਕਿਆਂ ਦੇ ਸੈੱਟ ਵਿੱਚ ਦਿੱਤਾ ਜਾਂਦਾ ਹੈ। ਇਹ ਟੀਕਾ ਇੱਕ ਸਾਲ ਦੀ ਉਮਰ ਦੇ ਸਾਰੇ ਬੱਚਿਆਂ ਨੂੰ ਅਤੇ ਉਹਨਾਂ ਖੇਤਰਾਂ ਵਿੱਚ ਜਾਣ ਵਾਲੇ ਲੋਕਾਂ ਨੂੰ ਜਿੱਥੇ ਬਿਮਾਰੀ ਦਾ ਖਤਰਾ ਜ਼ਿਆਦਾ ਹੁੰਦਾ ਹੈ ਅਤੇ ਬਾਕੀ ਸਾਰਿਆਂ ਨੂੰ ਲਗਾਇਆ ਜਾ ਸਕਦਾ ਹੈ। ਜੇਕਰ ਤੁਸੀਂ ਹੈਪੇਟਾਈਟਸ ਏ ਵਾਲੇ ਕਿਸੇ ਬੰਦੇ ਦੇ ਸੰਪਰਕ ਵਿੱਚ ਆਏ ਹੋ ਅਤੇ ਤੁਹਾਨੂੰ ਟੀਕਾ ਨਹੀਂ ਲੱਗਿਆ ਹੋਇਆ, ਤਾਂ ਵੀ ਤੁਸੀਂ ਹੈਪੇਟਾਈਟਸ ਏ ਤੋਂ ਬਚ ਸਕਦੇ ਹੋ। ਦੋ ਹਫ਼ਤਿਆਂ ਦੇ ਅੰਦਰ ਅੰਦਰ ਤੁਸੀਂ ਇਸ ਦਾ ਟੀਕਾ ਲਗਵਾ ਸਕਦੇ ਹੋ ਜਾਂ ਇਮਿਊਨੋਗਲੋਬੁਲਿਨ ਨਾਂ ਦਾ ਇੱਕ ਹੋਰ ਖਾਸ ਟੀਕਾ ਹੁੰਦਾ ਹੈ, ਉਹ ਲਗਵਾ ਸਕਦੇ ਹੋ। ਇਹ ਟੀਕਾ ਤੁਹਾਨੂੰ ਬਿਮਾਰੀ ਤੋਂ ਬਚਾਉਣ ਵਿੱਚ ਮਦਦ ਕਰੇਗਾ। ਵਾਇਰਸ ਨੂੰ ਫੈਲਣ ਤੋਂ ਰੋਕਣ ਲਈ ਚੰਗੀ ਤਰ੍ਹਾਂ ਸਾਫ਼ ਸਫਾਈ ਰੱਖਣੀ ਜ਼ਰੂਰੀ ਹੈ। ਆਪਣੇ ਹੱਥਾਂ ਨੂੰ ਘੱਟੋ ਘੱਟ ਵੀਹ ਸਕਿੰਟਾਂ ਲਈ ਸਾਬਣ ਅਤੇ ਵਗਦੇ ਪਾਣੀ ਨਾਲ ਚੰਗੀ ਤਰ੍ਹਾਂ ਧੋਵੋ। ਟਾਇਲਟ ਦੀ ਵਰਤੋਂ ਕਰਨ ਤੋਂ ਬਾਅਦ ਜਾਂ ਡਾਇਪਰ ਬਦਲਣ ਤੋਂ ਬਾਅਦ ਜਾਂ ਫਿਰ ਖਾਣਾ ਬਣਾਉਣ ਤੋਂ ਬਾਅਦ ਅਤੇ ਖਾਣਾ ਖਾਣ ਤੋਂ ਪਹਿਲਾਂ ਹਮੇਸ਼ਾ ਆਪਣੇ ਹੱਥ ਧੋਵੋ। ਜੇਕਰ ਤੁਸੀਂ ਬਿਮਾਰ ਹੋ ਤਾਂ ਬਿਮਾਰੀ ਫੈਲਾਉਣ ਤੋਂ ਬਚਣ ਲਈ ਦੂਜਿਆਂ ਲਈ ਖਾਣਾ ਬਣਾਉਣ ਤੋਂ ਪਰਹੇਜ਼ ਕਰੋ। ਜੇਕਰ ਤੁਸੀਂ ਕਿਸੇ ਅਜਿਹੇ ਦੇਸ਼ ਜਾ ਰਹੇ ਹੋ ਜਿੱਥੇ ਹੈਪੇਟਾਈਟਸ ਏ ਆਮ ਫੈਲਿਆ ਹੋਇਆ ਹੈ, ਤਾਂ ਆਪਣੇ ਸਫ਼ਰ ਤੋਂ ਘੱਟੋ-ਘੱਟ ਕੁਝ ਹਫ਼ਤੇ ਪਹਿਲਾਂ ਟੀਕਾ ਲਗਵਾਓ। ਸਿਰਫ ਸੀਲਬੰਦ ਬੋਤਲ ਵਾਲਾ ਪਾਣੀ ਜਾਂ ਘੱਟੋ-ਘੱਟ ਇੱਕ ਮਿੰਟ ਉਬਲਿਆ ਹੋਇਆ ਪਾਣੀ ਹੀ ਪੀਓ। ਸਫ਼ਰ ਕਰਦੇ ਸਮੇਂ ਪੀਣ ਵਾਲੀਆਂ ਚੀਜ਼ਾਂ ਵਿੱਚ ਟੂਟੀ ਦਾ ਪਾਣੀ ਜਾਂ ਬਰਫ਼ ਪਾਉਣ ਤੋਂ ਬਚੋ। ਸਫ਼ਰ ਦੌਰਾਨ ਬੁਰਸ਼ ਕਰਨ ਲਈ ਬੋਤਲ ਵਾਲਾ ਜਾਂ ਉਬਲਿਆ ਹੋਇਆ ਪਾਣੀ ਵਰਤੋ। ਸਫ਼ਰ ਦੌਰਾਨ ਅੱਧ ਪੱਕਿਆ ਮੀਟ ਖਾਣ ਤੋਂ ਪਰਹੇਜ਼ ਕਰੋ। ਸਫ਼ਰ ਦੇ ਦੌਰਾਨ ਸਿਰਫ ਪੱਕਿਆ ਹੋਇਆ ਅਤੇ ਗਰਮ-ਗਰਮ ਖਾਣਾ ਹੀ ਖਾਓ। ਰੇਹੜੀ ਫੜੀ ਵਾਲਿਆਂ ਤੋਂ ਖਾਣਾ ਖਾਣ ਤੋਂ ਪਰਹੇਜ਼ ਕਰੋ। ਸਫ਼ਰ ਕਰਦੇ ਸਮੇਂ ਸਿਰਫ ਉਹੀ ਫਲ ਅਤੇ ਸਬਜ਼ੀਆਂ ਖਾਓ ਜਿਨ੍ਹਾਂ ਨੂੰ ਤੁਸੀਂ ਆਪ ਛਿੱਲ ਸਕਦੇ ਹੋ, ਜਿਵੇਂ ਕਿ ਕੇਲੇ ਜਾਂ ਸੰਤਰੇ, ਅਤੇ ਛਿਲਕਾ ਨਾ ਖਾਓ। ਸਲਾਦ ਵਰਗੀਆਂ ਕੱਚੀਆਂ ਸਬਜ਼ੀਆਂ ਤੋਂ ਪਰਹੇਜ਼ ਕਰੋ। ਆਓ ਹੁਣ ਗੱਲ ਕਰੀਏ ਕਿ ਹੈਪੇਟਾਈਟਸ ਏ ਦਾ ਪਤਾ ਕਿਵੇਂ ਲਗਾਇਆ ਜਾਂਦਾ ਹੈ। ਹੈਪੇਟਾਈਟਸ ਏ ਦਾ ਪਤਾ ਲਗਾਉਣ ਲਈ ਡਾਕਟਰ ਤਿੰਨ ਮੁੱਖ ਗੱਲਾਂ ਦੇਖਦੇ ਹਨ। ਪਹਿਲੀ ਗੱਲ ਹੈ ਤੁਹਾਡੇ ਵਿੱਚ ਕਿਹੜੇ ਲੱਛਣ ਨਜ਼ਰ ਆ ਰਹੇ ਹਨ। ਦੂਜੀ ਗੱਲ ਹੈ ਕਿ ਤੁਸੀਂ ਹੁਣੇ-ਹੁਣੇ ਕਿਸ ਜਗ੍ਹਾ ਤੇ ਸਫ਼ਰ ਕੀਤਾ ਹੈ ਜਾਂ ਕੀ ਤੁਸੀਂ ਅਜਿਹੇ ਕਿਸੇ ਬੰਦੇ ਨੂੰ ਮਿਲੇ ਹੋ ਜਿਸ ਨੂੰ ਇਹ ਬਿਮਾਰੀ ਪਹਿਲਾਂ ਤੋਂ ਹੀ ਹੈ। ਅਤੇ ਤੀਜੀ ਤੇ ਸਭ ਤੋਂ ਜ਼ਰੂਰੀ ਗੱਲ ਹੈ ਖੂਨ ਦੀ ਜਾਂਚ ਕਰਨਾ। ਖੂਨ ਦੀ ਜਾਂਚ ਕਰਨ ਨਾਲ ਇਹ ਪੱਕਾ ਪਤਾ ਲੱਗ ਸਕਦਾ ਹੈ ਕਿ ਤੁਹਾਨੂੰ ਇਹ ਬਿਮਾਰੀ ਹੈ ਜਾਂ ਨਹੀਂ। ਹੈਪੇਟਾਈਟਸ ਏ ਦਾ ਪਤਾ ਲਗਾਉਣ ਦਾ ਮੁੱਖ ਤਰੀਕਾ ਖੂਨ ਦੀ ਜਾਂਚ ਹੈ। ਖੂਨ ਦੇ ਵਿੱਚ ਐਂਟੀਬਾਡੀਜ਼ ਦੀ ਜਾਂਚ ਕਰਨ ਲਈ ਖੂਨ ਦਾ ਨਮੂਨਾ ਲਿਆ ਜਾਂਦਾ ਹੈ। ਐਂਟੀਬਾਡੀਜ਼ ਉਹ ਖਾਸ ਤੱਤ ਹੁੰਦੇ ਹਨ ਜੋ ਤੁਹਾਡਾ ਸਰੀਰ ਵਾਇਰਸ ਨਾਲ ਲੜਨ ਲਈ ਬਣਾਉਂਦਾ ਹੈ। ਖੂਨ ਦੇ ਵਿੱਚ ਆਈ ਜੀ ਐਮ ਨਾਂ ਦੇ ਐਂਟੀਬਾਡੀ ਦੀ ਮੌਜੂਦਗੀ ਇਹ ਦੱਸਦੀ ਹੈ ਕਿ ਖੂਨ ਦੇ ਵਿੱਚ ਬਿਮਾਰੀ ਮੌਜੂਦ ਹੈ। ਇਹ ਬਿਮਾਰੀ ਹੋਣ ਤੋਂ ਬਾਅਦ ਖੂਨ ਵਿੱਚ ਦਿਸਣ ਵਾਲੇ ਪਹਿਲੇ ਤੱਤ ਹੁੰਦੇ ਹਨ। ਖੂਨ ਦੇ ਵਿੱਚ ਆਈ ਜੀ ਜੀ ਨਾਂ ਦੇ ਐਂਟੀਬਾਡੀ ਦੀ ਮੌਜੂਦਗੀ ਪਹਿਲਾਂ ਹੋਈ ਬਿਮਾਰੀ ਜਾਂ ਟੀਕਾਕਰਨ ਤੋਂ ਮਿਲੀ ਇਮਿਊਨਿਟੀ ਦਾ ਸੰਕੇਤ ਦਿੰਦੀ ਹੈ। ਇਹ ਐਂਟੀਬਾਡੀਜ਼ ਬਿਮਾਰੀ ਹੋਣ ਤੋਂ ਬਾਅਦ ਬਣਦੇ ਹਨ ਅਤੇ ਆਮ ਤੌਰ ਤੇ ਜੀਵਨ ਭਰ ਸਰੀਰ ਵਿੱਚ ਰਹਿੰਦੇ ਹਨ, ਜਿਸ ਨਾਲ ਲੰਬੇ ਸਮੇਂ ਤੱਕ ਸੁਰੱਖਿਆ ਮਿਲਦੀ ਹੈ। ਇੱਕ ਹੋਰ ਟੈਸਟ ਹੈ ਜਿਹਦਾ ਨਾਮ ਹੈ ਲੀਵਰ ਫੰਕਸ਼ਨ ਟੈਸਟ। ਇਹ ਟੈਸਟ ਤੁਹਾਡੇ ਖੂਨ ਵਿੱਚ A L T, A S T ਜਾਂ ਫਿਰ ਇਹਨੂੰ S G O T, S G P T ਵੀ ਕਿਹਾ ਜਾਂਦਾ ਹੈ, ਇਹਨਾਂ ਐਂਜ਼ਾਈਮਾਂ ਦੀ ਮਾਤਰਾ ਨੂੰ ਨਾਪਦਾ ਹੈ ਅਤੇ ਬਿਲੀਰੂਬਿਨ ਨਾਂ ਦੇ ਪ੍ਰੋਟੀਨ ਦੀ ਮਾਤਰਾ ਨੂੰ ਨਾਪਦਾ ਹੈ। ਇਹਨਾਂ ਤੱਤਾਂ ਦਾ ਵਧਿਆ ਹੋਇਆ ਲੈਵਲ ਤੁਹਾਡੇ ਲੀਵਰ ਵਿੱਚ ਸੋਜ ਜਾਂ ਖਰਾਬੀ ਨੂੰ ਦੱਸਦਾ ਹੈ, ਜੋ ਕਿ ਹੈਪੇਟਾਈਟਸ ਦੀ ਇੱਕ ਆਮ ਨਿਸ਼ਾਨੀ ਹੈ। ਹੁਣ ਗੱਲ ਕਰਦੇ ਹਾਂ ਕਿ ਡਾਕਟਰ ਹੈਪੇਟਾਈਟਸ ਏ ਦਾ ਇਲਾਜ ਕਿਵੇਂ ਕਰਦੇ ਹਨ ਅਤੇ ਇਸ ਬਿਮਾਰੀ ਦੇ ਦੌਰਾਨ ਤੁਹਾਨੂੰ ਕਿਹੋ ਜਿਹਾ ਖਾਣ ਪੀਣ ਰੱਖਣਾ ਚਾਹੀਦਾ ਹੈ। ਹੈਪੇਟਾਈਟਸ ਏ ਦੇ ਇਲਾਜ ਲਈ ਵਾਇਰਸ ਨੂੰ ਮਾਰਨ ਵਾਲੀ ਕੋਈ ਖਾਸ ਦਵਾਈ ਮੌਜੂਦ ਨਹੀਂ ਹੈ। ਵਾਇਰਸ ਆਪਣਾ ਸਮਾਂ ਪੂਰਾ ਕਰਦਾ ਹੈ ਅਤੇ ਤੁਹਾਡੇ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਆਪਣੇ ਆਪ ਹੀ ਬਿਮਾਰੀ ਨੂੰ ਖਤਮ ਕਰ ਦਿੰਦੀ ਹੈ। ਇਸ ਲਈ ਇਲਾਜ ਸਿਰਫ ਮਰੀਜ਼ ਨੂੰ ਸਹਾਰਾ ਦੇਣ ਲਈ, ਲੱਛਣਾਂ ਨੂੰ ਕਾਬੂ ਕਰਨ ਲਈ, ਲੀਵਰ ਨੂੰ ਆਰਾਮ ਦੇਣ ਲਈ ਅਤੇ ਹੋਰ ਮੁਸ਼ਕਲਾਂ ਨੂੰ ਰੋਕਣ ਲਈ ਹੀ ਹੁੰਦਾ ਹੈ। ਹੁਣ ਕਿਉਂਕਿ ਹੈਪੇਟਾਈਟਸ ਏ ਦੀ ਕੋਈ ਖਾਸ ਦਵਾਈ ਨਹੀਂ ਹੈ ਅਤੇ ਕਿਉਂਕਿ ਸਰੀਰ ਦੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਹੀ ਆਮ ਤੌਰ ਤੇ ਵਾਇਰਸ ਨੂੰ ਆਪਣੇ ਆਪ ਹੀ ਖਤਮ ਕਰ ਦਿੰਦੀ ਹੈ, ਇਸ ਲਈ ਖਾਣਾ ਪੀਣਾ ਜ਼ਰੂਰੀ ਹੋ ਜਾਂਦਾ ਹੈ। ਇਸ ਬਿਮਾਰੀ ਦੌਰਾਨ ਖਾਣ ਪੀਣ ਦਾ ਮਕਸਦ ਤੁਹਾਡੇ ਲੀਵਰ ਨੂੰ ਠੀਕ ਹੋਣ ਵਿੱਚ ਮਦਦ ਕਰਨਾ, ਪੇਟ ਅਤੇ ਹਾਜ਼ਮੇ ਨਾਲ ਸੰਬੰਧਿਤ ਸਮੱਸਿਆਵਾਂ ਜਿਵੇਂ ਕਿ ਜੀ ਕੱਚਾ ਹੋਣ ਨੂੰ ਘੱਟ ਕਰਨਾ ਅਤੇ ਤੁਹਾਡੇ ਸਰੀਰ ਨੂੰ ਠੀਕ ਹੋਣ ਲਈ ਲੋੜੀਂਦੀ ਤਾਕਤ ਦੇਣਾ ਹੈ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਕੀ ਖਾਣਾ ਪੀਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਪਾਣੀ ਦੀ ਕਮੀ ਤੋਂ ਬਚੋ। ਇਹ ਬਹੁਤ ਜ਼ਰੂਰੀ ਹੈ, ਖਾਸ ਕਰਕੇ ਜੇਕਰ ਤੁਹਾਨੂੰ ਉਲਟੀਆਂ ਜਾਂ ਟੱਟੀਆਂ ਲੱਗੀਆਂ ਹੋਈਆਂ ਹਨ। ਤੁਸੀਂ ਪਾਣੀ ਪੀ ਸਕਦੇ ਹੋ, ਪਤਲਾ ਸੂਪ ਪੀ ਸਕਦੇ ਹੋ, ਨਾਰੀਅਲ ਪਾਣੀ ਪੀ ਸਕਦੇ ਹੋ ਅਤੇ ਜੇ ਤੁਹਾਡਾ ਡਾਕਟਰ ਕਹੇ ਤਾਂ ਓ ਆਰ ਐਸ ਦਾ ਘੋਲ ਪੀ ਸਕਦੇ ਹੋ। ਇਸ ਤੋਂ ਬਾਅਦ ਛੇਤੀ ਹਜ਼ਮ ਹੋਣ ਵਾਲੇ ਅਤੇ ਤਾਕਤ ਦੇਣ ਵਾਲੇ ਕਾਰਬੋਹਾਈਡਰੇਟ ਨਾਲ ਭਰਪੂਰ ਖਾਣਿਆਂ ਦੇ ਉੱਤੇ ਧਿਆਨ ਦਿਓ। ਇਹ ਲੀਵਰ ਤੇ ਬਹੁਤਾ ਜ਼ੋਰ ਪਾਏ ਬਿਨਾਂ ਤਾਕਤ ਦਿੰਦੇ ਹਨ, ਜਿਵੇਂ ਕਿ ਚੌਲ, ਖਿਚੜੀ, ਦਲੀਆ, ਇਡਲੀ, ਪੋਹਾ, ਉਬਲੇ ਹੋਏ ਆਲੂ ਅਤੇ ਚੋਕਰ ਵਾਲੇ ਆਟੇ ਦੀ ਰੋਟੀ। ਇਸ ਤੋਂ ਬਾਅਦ ਤੁਹਾਨੂੰ ਬਹੁਤ ਸਾਰੇ ਫਲ ਅਤੇ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ। ਇਹ ਵਿਟਾਮਿਨ, ਜ਼ਰੂਰੀ ਤੱਤਾਂ ਅਤੇ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦੀਆਂ ਹਨ, ਜਿਵੇਂ ਕਿ ਗਾਜਰ, ਕੱਦੂ, ਪਾਲਕ। ਇਹ ਸਬਜ਼ੀਆਂ ਪੂਰੀ ਤਰ੍ਹਾਂ ਪੱਕੀਆਂ ਹੋਈਆਂ ਹੋਣੀਆਂ ਚਾਹੀਦੀਆਂ ਹਨ ਜਾਂ ਉਬਲੀਆਂ ਹੋਈਆਂ ਹੋਣੀਆਂ ਚਾਹੀਦੀਆਂ ਹਨ। ਕੱਚੀਆਂ ਸਬਜ਼ੀਆਂ ਹਜ਼ਮ ਕਰਨ ਵਿੱਚ ਮੁਸ਼ਕਲ ਹੁੰਦੀਆਂ ਹਨ। ਫਲਾਂ ਦੇ ਵਿੱਚ ਕੇਲਾ, ਪਪੀਤਾ ਅਤੇ ਸੇਬ ਅਤੇ ਨਾਸ਼ਪਾਤੀ ਵਧੀਆ ਫਲ ਹਨ। ਇਸ ਤੋਂ ਬਾਅਦ ਤੁਹਾਨੂੰ ਘੱਟ ਚਿਕਨਾਈ ਵਾਲਾ ਪ੍ਰੋਟੀਨ ਖਾਣਾ ਚਾਹੀਦਾ ਹੈ। ਲੀਵਰ ਦੇ ਖਰਾਬ ਹੋਏ ਸੈੱਲਾਂ ਨੂੰ ਠੀਕ ਕਰਨ ਲਈ ਪ੍ਰੋਟੀਨ ਬਹੁਤ ਜ਼ਰੂਰੀ ਹੈ, ਜਿਵੇਂ ਕਿ ਹਰੀਆਂ ਫਲੀਆਂ, ਟੋਫੂ ਜਿਹਨੂੰ ਆਪਾਂ ਸੋਇਆਬੀਨ ਦਾ ਪਨੀਰ ਕਹਿੰਦੇ ਹਾਂ, ਆਂਡੇ, ਬਿਨਾਂ ਚਮੜੀ ਵਾਲਾ ਚਿਕਨ ਅਤੇ ਮੱਛੀ। ਇਸ ਤੋਂ ਬਾਅਦ ਤੁਹਾਨੂੰ ਘੱਟ ਮਾਤਰਾ ਵਿੱਚ ਚੰਗੀ ਚਿਕਨਾਈ ਖਾਣੀ ਚਾਹੀਦੀ ਹੈ, ਜਿਵੇਂ ਕਿ ਥੋੜ੍ਹੀ ਮਾਤਰਾ ਵਿੱਚ ਜੈਤੂਨ ਦਾ ਤੇਲ ਜਾਂ ਕੁਝ ਗਿਰੀਆਂ ਜਿਵੇਂ ਕਿ ਬਦਾਮ ਅਤੇ ਅਖਰੋਟ। ਆਓ ਹੁਣ ਜਾਣਦੇ ਹਾਂ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਤੋਂ ਬਿਲਕੁਲ ਪਰਹੇਜ਼ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲੀ ਚੀਜ਼ ਹੈ ਸ਼ਰਾਬ। ਇਸ ਤੋਂ ਬਚਣਾ ਸਭ ਤੋਂ ਜ਼ਰੂਰੀ ਹੈ। ਤੁਹਾਡਾ ਲੀਵਰ ਹੀ ਸ਼ਰਾਬ ਨੂੰ ਹਜ਼ਮ ਕਰਦਾ ਹੈ ਅਤੇ ਹੈਪੇਟਾਈਟਸ ਤੋਂ ਠੀਕ ਹੋਣ ਦੇ ਸਮੇਂ ਸ਼ਰਾਬ ਪੀਣ ਨਾਲ ਪਹਿਲਾਂ ਤੋਂ ਹੀ ਸੁੱਜੇ ਹੋਏ ਲੀਵਰ ਤੇ ਬਹੁਤ ਜ਼ਿਆਦਾ ਜ਼ੋਰ ਪੈਂਦਾ ਹੈ, ਜੋ ਇਸ ਦੇ ਠੀਕ ਹੋਣ ਦੀ ਰਫ਼ਤਾਰ ਨੂੰ ਹੌਲੀ ਕਰ ਸਕਦਾ ਹੈ ਜਾਂ ਹੋਰ ਨੁਕਸਾਨ ਪਹੁੰਚਾ ਸਕਦਾ ਹੈ। ਅਗਲੀ ਚੀਜ਼ ਹੈ ਬਹੁਤ ਜ਼ਿਆਦਾ ਚਿਕਨਾਈ ਵਾਲੇ ਅਤੇ ਤਲੇ ਹੋਏ ਭੋਜਨ ਖਾਣੇ। ਇਹ ਲੀਵਰ ਨੂੰ ਹਜ਼ਮ ਕਰਨੇ ਬਹੁਤ ਔਖੇ ਹੁੰਦੇ ਹਨ, ਜਿਵੇਂ ਕਿ ਤਲੇ ਹੋਏ ਸਨੈਕਸ, ਫਾਸਟ ਫੂਡ, ਚਰਬੀ ਵਾਲਾ ਮੀਟ, ਮੱਖਣ, ਘਿਓ ਅਤੇ ਮਲਾਈ। ਇਸ ਤੋਂ ਬਾਅਦ ਪੈਕਟ ਵਾਲੇ ਖਾਣਿਆਂ ਤੋਂ ਬਚੋ। ਇਹਨਾਂ ਵਿੱਚ ਅਕਸਰ ਲੂਣ, ਖਰਾਬ ਚਿਕਨਾਈ ਅਤੇ ਅਜਿਹੇ ਕੈਮੀਕਲ ਜ਼ਿਆਦਾ ਹੁੰਦੇ ਹਨ ਜੋ ਖਾਣੇ ਨੂੰ ਲੰਬੇ ਸਮੇਂ ਤੱਕ ਖਰਾਬ ਨਹੀਂ ਹੋਣ ਦਿੰਦੇ, ਜਿਵੇਂ ਕਿ ਪੈਕਟ ਵਾਲੇ ਸਨੈਕਸ, ਚਿਪਸ ਅਤੇ ਦੋ ਮਿੰਟ ਵਿੱਚ ਤਿਆਰ ਹੋਣ ਵਾਲੇ ਖਾਣੇ। ਇਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਉਹ ਹਨ ਮਿੱਠੀਆਂ ਚੀਜ਼ਾਂ, ਜਿਵੇਂ ਕਿ ਸੋਡਾ, ਮਿੱਠੇ ਜੂਸ, ਟੌਫੀਆਂ ਅਤੇ ਮਠਿਆਈਆਂ। ਇਸ ਤੋਂ ਬਾਅਦ ਜ਼ਿਆਦਾ ਨਮਕ ਵਾਲੇ ਖਾਣੇ ਵੀ ਨਹੀਂ ਖਾਣੇ। ਬਹੁਤ ਜ਼ਿਆਦਾ ਨਮਕ ਸਰੀਰ ਵਿੱਚ ਪਾਣੀ ਜਮ੍ਹਾਂ ਹੋਣ ਦਾ ਕਾਰਨ ਬਣ ਸਕਦਾ ਹੈ, ਜੋ ਕਿ ਲੀਵਰ ਵਾਸਤੇ ਇੱਕ ਵੱਡੀ ਦਿੱਕਤ ਹੋ ਸਕਦੀ ਹੈ। ਠੀਕ ਹੋਣ ਲਈ ਕੁਝ ਹੋਰ ਗੱਲਾਂ ਦਾ ਵੀ ਧਿਆਨ ਰੱਖੋ। ਬਹੁਤ ਸਾਰਾ ਆਰਾਮ ਕਰੋ। ਤੁਹਾਡੇ ਸਰੀਰ ਨੂੰ ਵਾਇਰਸ ਨਾਲ ਲੜਨ ਲਈ ਅਤੇ ਲੀਵਰ ਨੂੰ ਠੀਕ ਕਰਨ ਲਈ ਬਹੁਤ ਸਾਰੀ ਤਾਕਤ ਦੀ ਲੋੜ ਹੁੰਦੀ ਹੈ, ਇਸ ਲਈ ਆਰਾਮ ਬਹੁਤ ਜ਼ਰੂਰੀ ਹੈ। ਥੋੜ੍ਹਾ ਥੋੜ੍ਹਾ ਕਰਕੇ ਬਾਰ-ਬਾਰ ਖਾਓ। ਇਸ ਬਿਮਾਰੀ ਵਿੱਚ ਜੀ ਕੱਚਾ ਹੋ ਸਕਦਾ ਹੈ, ਇਸ ਲਈ ਇੱਕੋ ਵਾਰੀ ਰੱਜ ਕੇ ਖਾਣਾ ਔਖਾ ਹੋ ਸਕਦਾ ਹੈ। ਦਿਨ ਵਿੱਚ ਥੋੜ੍ਹਾ ਥੋੜ੍ਹਾ ਬਾਰ-ਬਾਰ ਖਾਣਾ ਸਭ ਤੋਂ ਵਧੀਆ ਹੈ। ਇਹ ਜੀ ਕੱਚਾ ਹੋਣ ਤੋਂ ਰੋਕੇਗਾ ਅਤੇ ਖਾਣਾ ਹਜ਼ਮ ਕਰਨਾ ਸੌਖਾ ਕਰੇਗਾ। ਦਵਾਈਆਂ ਧਿਆਨ ਨਾਲ ਖਾਓ। ਕੋਈ ਵੀ ਦਵਾਈ, ਵਿਟਾਮਿਨ ਜਾਂ ਕੋਈ ਹੋਰ ਤਾਕਤ ਦੀ ਦਵਾਈ ਲੈਣ ਤੋਂ ਪਹਿਲਾਂ ਆਪਣੇ ਡਾਕਟਰ ਨਾਲ ਗੱਲ ਕਰੋ, ਕਿਉਂਕਿ ਤੁਹਾਡੇ ਲੀਵਰ ਨੂੰ ਇਹਨਾਂ ਨੂੰ ਪਚਾਉਣਾ ਔਖਾ ਹੋ ਸਕਦਾ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਲੋਕ ਕੁਝ ਹਫ਼ਤਿਆਂ ਦੇ ਅੰਦਰ ਘਰ ਵਿੱਚ ਹੀ ਪੂਰੀ ਤਰ੍ਹਾਂ ਠੀਕ ਹੋ ਜਾਂਦੇ ਹਨ।